ਮੁੰਬਈ ਦੇ ਵਿੱਚ ਲਾਈਵ ਕੰਸਰਟ ਲਾਉਣ ਤੋਂ ਬਾਅਦ ਤੁਹਾਡੇ ਦਿਮਾਗ ਦੇ ਵਿੱਚ ਇੱਕ ਸਵਾਲ ਜ਼ਰੂਰ ਖੜਾ ਹੋਇਆ ਹੋਵੇਗਾ ਕਿ Param ਨੂੰ ਇਸ ਲਾਈਵ Show ਲਾਉਣ ਦੇ ਕਿੰਨੇ ਪੈਸੇ ਮਿਲੇ ਹੋਣਗੇ, ਕਿਉਂਕਿ ਜ਼ਿੰਦਗੀ ਦਾ ਪਹਿਲਾ ਲਾਈਵ ਕੰਸਰਟਾਂ ਦੇ ਪਹਿਲੀ ਕਮਾਈ ਦੀ ਖੁਸ਼ੀ ਤਾਂ ਹੁੰਦੀ ਆ। ਦਰਅਸਲ ਦੋਸਤੋ, ਤੁਹਾਨੂੰ ਦੱਸ ਦੇਣਾ ਚਾਹੁੰਦੇ ਆ, ਵੈਸੇ ਕਾਫੀ ਸਾਰੀ ਇਨਕਮ ਤਾਂ ਜਿਹੜੀ ਗਾਣੇ ਤੋਂ ਜਨਰੇਟ ਹੋ ਚੁੱਕੀ ਆ, ਤੁਹਾਨੂੰ ਤਾਂ ਪਤਾ ਹੀ ਹੈ ਗਾਣਾ ਬਹੁਤ ਜ਼ਿਆਦਾ ਵਾਇਰਲ ਹੋਇਆ ਹੈ। ਹੁਣ ਗੱਲ ਕਰਦੇ ਹਾਂ ਆਪਾਂ ਲਾਈਵ ਕੰਸਰਟ ਦੀ। ਸਿੰਗਰ ਦੀ ਜਿਹੜੀ ਅਸਲੀ ਕਮਾਈ ਹੁੰਦੀ ਆ, ਉਹ ਲਾਈਵ ਸ਼ੋਆਂ ਤੋਂ ਹੁੰਦੀ ਆ ਤੇ Spotify ਦੇ ਨਾਲ ਕੋਲੈਬੋਰੇਸ਼ਨ 'ਚ ਲਾਈਵ ਕੰਸਰਟ ਲਗਾਇਆ ਗਿਆ ਸੀ ਰੈਪ ਇਕਾਨਵੇਂ। ਇਸ ਦੇ ਵਿੱਚ ਹੁੰਦਾ ਕੀ ਆ ਦੋਸਤੋ, ਜਦੋਂ ਕੋਈ ਆਰਟਿਸਟ ਨਵਾਂ ਉੱਠਿਆ ਹੁੰਦਾ ਤਾਂ Spotify ਉੱਤੇ ਟ੍ਰੈਂਡ ਕਰਦਾ ਆ, ਗਾਣੇ Spotify 'ਤੇ ਲੋਕੀ ਸੁਣਦੇ ਨੇ, ਤਾਂ Spotify ਉਹਨਾਂ ਨੂੰ ਇੱਕ ਪਲੇਟਫਾਰਮ ਪ੍ਰੋਵਾਈਡ ਕਰਦਾ ਆ ਆਪਣੇ ਅੰਡਰ, ਉਹਨਾਂ ਨੂੰ ਇੱਕ ਆਡੀਅੰਸ ਜਨਰੇਟ ਕਰਕੇ ਦਿੰਦਾ ਆ। ਅਸਲੀ ਕਮਾਈ ਹੈ ਜਿਹੜੀ ਉਹ ਟਿਕਟਾਂ ਤੋਂ ਹੁੰਦੀ ਆ, ਵੀ ਕਿੰਨੇ ਜ਼ਿਆਦਾ ਲੋਕ ਉੱਥੇ Show ਨੂੰ ਦੇਖਣ ਦੇ ਲਈ ਆਏ ਨੇ ਤੇ ਕਿੰਨਾ ਜ਼ਿਆਦਾ ਪ੍ਰਾਈਜ਼ ਆ ਟਿਕਟ ਦਾ। ਤਾਂ ਇਸ ਹਿਸਾਬ ਨਾਲ Spotify ਨਵੇਂ ਆਰਟਿਸਟਾਂ ਨੂੰ ਪ੍ਰਮੋਟ ਕਰਦਾ ਆ। ਤਾਂ ਕਿਸੇ ਵੀ ਆਰਟਿਸਟ ਦੀ ਐਗਜ਼ੈਕਟ ਫਸਟ ਲਾਈਵ Show ਦੀ ਕਮਾਈ ਤਾਂ ਨਹੀਂ ਦੱਸੀ ਜਾ ਸਕਦੀ, ਪਰ ਇਹ ਇੱਕ Spotify ਦਾ ਰੂਲ ਆ ਵੀ ਉਹ ਨਵੇਂ ਆਰਟਿਸਟਾਂ ਨੂੰ ਸਿਰਫ ਆਪਣੇ ਬੈਨਰ ਅੰਡਰ ਪ੍ਰਮੋਟ ਕਰਦਾ ਆ, ਉਹਨਾਂ ਨੂੰ ਇੱਕ ਪਲੇਟਫਾਰਮ ਦਵਾਉਂਦਾ ਆ। ਕਮਾਈ ਉਹਨਾਂ ਦੀ ਜਿੰਨੀ ਟਿਕਟਾਂ ਵਿਕਦੀਆਂ ਨੇ, ਉਹਨਾਂ ਦੇ ਵਿੱਚ ਕੁਝ ਹਿੱਸਾ ਆਪਣੇ ਕੋਲ ਰੱਖ ਕੇ ਜਾਂ ਪ੍ਰਮੋਟਰ ਨੂੰ ਦੇ ਕੇ ਬਾਕੀ ਸਿੰਗਰ ਨੂੰ ਦੇ ਦਿੱਤਾ ਜਾਂਦਾ ਹੈ। ਤੁਹਾਡੇ ਕੀ ਵਿਚਾਰ ਨੇ, ਕਮੈਂਟ ਕਰਕੇ ਜ਼ਰੂਰ ਦੱਸਿਓ। ਧੰਨਵਾਦ।